ਜਦੋਂ ਆਪਾਂ ਨਗਰ ਕੀਰਤਨ ਹੁੰਦਾ, ਕੋਈ ਨਗਰ ਕੀਰਤਨ ਕਰਦੇ ਹਾਂ, ਕੋਈ ਵੀ ਆਪਣਾ ਪ੍ਰਭਾਤ ਫੇਰੀਆਂ ਕਰਦੇ ਹਾਂ, ਲੰਗਰ ਲਗਾਉਂਦੇ ਹਾਂ, ਜੇ ਅਸੀਂ ਇਹ ਚੀਜ਼ਾਂ ਖਿਲਾਰ ਕੇ ਚਲੇ ਜਾਂਦੇ ਹਾਂ, ਪ੍ਰਦੂਸ਼ਣ ਫੈਲਾਉਂਦੇ ਹਾਂ, ਤਾਂ ਸਹੀ ਨਹੀਂ ਹੈ। ਸਾਨੂੰ ਸਫਾਈ ਦਾ ਧਿਆਨ ਰੱਖਣਾ ਚਾਹੀਦਾ। ਗੁਰੂਆਂ ਦੀ ਧਰਤੀ, ਪੌਣ ਪਾਣੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਸ ਕਰਕੇ ਤਪੋਬਨ Dhakki Sahib ਵੱਲੋਂ ਜਿੱਥੇ ਵੀ ਆ ਲੰਗਰ ਲਾਏ ਜਾਂਦੇ ਨੇ, ਨਗਰ ਕੀਰਤਨ ਵਗੈਰਾ ਹੁੰਦੇ ਨੇ, ਨਾਲ ਦੀ ਨਾਲ ਇਹ ਕੀਤਾ ਜਾਂਦਾ ਵੀ ਕਿਤੇ ਵੀ ਆਪਣਾ ਜਿਹੜਾ ਹੈ ਪੋਲੀਥੀਨ ਜਾਂ ਇਹ ਚੀਜ਼ਾਂ ਨਹੀਂ ਸਿੱਟਣੀ। ਇਹ ਨਾਲ ਦੀ ਨਾਲ ਸਫਾਈ, ਨਾਲ ਦੀ ਨਾਲ ਹੀ ਚੱਕਣਾ, ਇਹ ਬਹੁਤ ਵਧੀਆ ਚੀਜ਼ ਹੈ। ਇਸ ਤਰ੍ਹਾਂ ਹੀ ਕਰਨਾ ਚਾਹੀਦਾ। ਕਿਤੇ ਵੀ ਲੰਗਰ ਲਾਉਣ, ਗੰਦਗੀ ਨਹੀਂ ਫੈਲਾਉਣੀ ਚਾਹੀਦੀ, ਧਿਆਨ ਰੱਖਣਾ ਚਾਹੀਦਾ ਅਤੇ ਟਰੈਫਿਕ ਵੀ ਜਾਮ ਹੋਣ ਤੋਂ ਬਚਾਉਣਾ ਹੁੰਦਾ ਵੀ ਆਮ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।